ਕਿਸੇ ਦੀ ਹਰ ਚੀਜ਼ ਵਿਕੇਂਦੀ ਭਾ ਸੱਜਣਾ, ਇੱਥੇ ਰੋਂਦੇ ਚਿਹਰੇ ਵਿਕਦੇ ਨਹੀਂ, ਹੱਸਣ ਦੀ ਆਦਤ ਪਾ ਸੱਜਣਾ।
ਉਹ ਉਹ ਬਾਅਦ ਚ ਹੋਊ। ਮੈਂਡੀ ਦੀ ਕਿ ਦੂਜੇ ਦੀ? ਨਹੀਂ।
ਜਦੋਂ ਆਪਾਂ ਰੋ ਕੇ ਕਿਸੇ ਨੂੰ ਆਪਦਾ ਦੁੱਖ ਦੱਸਦੇ ਆ ਨਾ, ਦੁੱਖ ਸੁਣਨ ਵਾਲੇ ਘੱਟ ਹੁੰਦੇ ਆ, ਉਹਦਾ ਮਜ਼ਾਕ ਬਣਾਉਣ ਵਾਲੇ ਬਹੁਤ ਜ਼ਿਆਦਾ ਹੁੰਦੇ ਆ। ਸੋ ਕਿਸੇ ਨੂੰ ਦੁੱਖ ਦੱਸਣਾ ਤਾਂ ਆਪਣੇ ਅੰਦਰ ਉਸ ਪਰਮਾਤਮਾ ਨੂੰ, ਉਸ ਵਾਹਿਗੁਰੂ ਨੂੰ ਰੱਖੋ, ਕਿਉਂਕਿ ਉਹ ਤੁਹਾਡੀ ਸਹਾਇਤਾ ਦੇ ਉਹ ਤੁਹਾਡੀ ਸਹਾਇਤਾ ਕਰੇਗਾ, ਤੁਹਾਨੂੰ ਕੋਈ ਚੰਗਾ ਰਾਹ ਦਿਖਾਏਗਾ, ਚੰਗੇ ਇਨਸਾਨ ਨਾਲ ਮਿਲਾਏਗਾ।
ਪੂਰੇ ਤੋਂ ਬਾਹਰੋਂ ਨਹੀਂ ਨਹੀਂ, ਸੈਂਤੀ ਸਾਲ ਪੁਰਾਣਾ।
ਸੋ ਇਸੇ ਦੇ ਨਾਲ ਅਹ, ਜ਼ਿਆਦਾ ਟਾਈਮ ਨਹੀਂ ਲੈਂਦੇ।
ਜਾਨੀ ਔਰ ਰਮਾਣਾ ਬੈਂਜੋ ਵਾਲਾ।
ਮੈਂ ਸਦਕੇ ਜਾਵਾਂ ਉਹਨਾਂ ਉੱਚੀਆਂ ਦੇ, ਹੈ ਜਿਨ੍ਹਾਂ ਨੀਵਿਆਂ ਸੰਗ ਨਿਭਾਈ, ਹਾਏ ਜਿਨ੍ਹਾਂ ਨੀਵਿਆਂ ਸੰਗ ਨਿਭਾਈ। ਸਾਨੂੰ ਕੈਮਰੇ ਵਿੱਚ ਕੈਦ ਕਰ ਰਹੇ ਨੇ ਸਾਡੇ ਬਹੁਤ ਹੀ ਰਿਸਪੈਕਟਡ ਵੀਰ ਜੀ ਜਗਦੇਵ ਟਹਿਣਾ ਜੀ, ਉਹਨਾਂ ਦੀ ਪੂਰੀ ਟੀਮ ਧਮਕ ਪੰਜਾਬ ਦੀ। ਲੈ ਕੇ ਕਲਗੀ ਧਰ ਤੋਂ ਆਪਣਾ ਲੈ ਕੇ ਕਲਗੀ ਧਰ ਤੋਂ ਦਿੱਤਾ ਚਰਨ ਸ਼ੀਸ਼ ਨਿਭਾ, ਬੰਦਾ ਸਿੰਘ ਬਹਾਦਰ ਲੈ ਮਾਧੂ ਨਾ ਬਦਲਾ, ਥਰ ਥਰ ਡੋਲੇ ਫਰਕਦੇ ਫਰਕਦੇ ਜੇ ਖੂਨ ਅੱਖਾਂ ਦੇ ਵਿੱਚ ਆ। ਮੁਗਲਾਂ ਦੇ ਸੱਤਰ ਰੰਗਾਂ ਤੇ ਕਸਰਾਂ ਨੂੰ ਮੁੱਖ ਬੋਲ ਜਾਣ ਸਿੰਘ ਰਹਿ ਜਕਾਰੇ, ਪੰਜਾਂ ਭਜੜਾ ਖਾਨ ਵੀਰ ਨੂੰ, ਵੀਰ ਨੂੰ ਗਿਆ ਸੁੱਚਾ ਆਨੰਦ ਦਬਰਾ। ਸੂਰਮਾ ਕੰਬ ਗਿਆ ਸਰ ਕਈ ਚਾਰ ਮੁੱਠੀ ਦੇ ਵਿੱਚ ਆ, ਇੱਕ ਬੰਦਾ ਸਰਹੰਦ ਸਿੱਧੇ ਅੱਖਾਂ ਤੇ ਖੜਕਾ ਤੇ ਫੜੀ ਕੇ ਮਾਰਿਆ ਮਾਰਿਆ ਜਿੱਥੇ ਤੱਕ ਹੰਕਾਰ ਦਾ ਰਹਿੰਦੀਆਂ ਹੋ ਪਰਦੇ ਤੇਰੀਆਂ, ਜੱਟ ਵਿੱਚ ਰਹਿੰਦੀਆਂ ਹੋ ਬੰਦਿਆਂ ਤੇਰੀਆਂ, ਹਾਂ ਜੀ ਹਾਂ ਬਾਰਾ ਦੁਨੀਆ ਜਾ। ਦੋਨੋਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ, ਦੋਨੋਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ। ਕੌਣ ਸਰਾਹੀ ਮੰਗੀ ਮਿਰਗਾ ਤੋਰੇ ਉਧਾਰੀ। ਗੋਰੀ ਧੌਣ ਦਿਵਾਲੇ ਕਾਲੀ ਗਾਨੀ ਜੱਟੀ ਦੇ, ਗੋਰੀ ਧੌਣ ਦਿਵਾਲੇ ਕਾਲੀ ਗਾਨੀ ਜੱਟੀ ਦੇ। ਚੰਦਨ ਕੇਲੀ ਨੂੰ ਜੋ ਨਾਗਾ ਕੁੰਡਲੀ ਮਾਰੀ। ਬੈਠੀ ਪਿੰਜਰਾਂ ਦੇ ਵਿੱਚ ਉਹ ਚਰਖੇ ਤੰਗ ਪਾਉਂਦੀਆਂ, ਬੈਠੀ ਪਿੰਜਰਾਂ ਦੇ ਵਿੱਚ ਉਹ ਚਰਖੇ ਤੰਗ ਪਾਉਂਦੀਆਂ। ਵੇਖ ਰੰਗ ਜੱਟੀ ਦਾ ਤੋਲਾ ਕਰਨ ਲਲਾਰੀ। ਉੱਚੀ ਹੀਰ ਰਹੇ ਨਾ ਮੇਰੀ ਵਿੱਚ ਹਜ਼ਾਰਾਂ ਦੇ, ਮੈਂ ਸਦਕੇ। ਉੱਚੀ ਹੀਰ ਰਹੇ ਨਾ ਮੇਰੀ ਵਿੱਚ ਹਜ਼ਾਰਾਂ ਦੇ, ਹੀਰਾ ਤੂੰ ਜਿੱਤਦੀ ਹੈ ਐਸਾ ਤੋਂ ਪਿਆਰੀ। ਜੱਟੀ ਖਾਤਰ ਆਇਆ ਜੋਗ ਲੈਣ ਨੂੰ ਟਿੱਲੇ ਤੋਂ ਮੈਂ ਸਦਕੇ। ਜੱਟੀ ਖਾਤਰ ਆਇਆ ਜੋਗ ਲੈਣ ਨੂੰ ਟਿੱਲੇ ਤੋਂ, ਬਾਦ ਮੰਦਰੀ ਕੰਨੀ ਪੂਰੀ ਥੋੜੀ ਇੱਕ ਵਾਰੀ। ਜਾ ਕੇ ਖੇੜਿਆਂ ਦੇ ਪਿੰਡ ਦਰਸ਼ਨ ਕਰੀਏ ਹੀਰ ਦੇ, ਜਾ ਕੇ ਖੇੜਿਆਂ ਦੇ ਪਿੰਡ ਦਰਸ਼ਨ ਕਰੀਏ ਹੀਰ ਦੇ। ਕਾਇ ਤਰੀਕੇ ਵਾਲਾ ਇਸ਼ਕ ਬੁਰੀ ਬਿਮਾਰੀ, ਹੋ ਨੈਣ ਸੁੰਦਰੀ ਜੱਟੀ ਦੇ ਘਰ ਪੰਡਤਾਂ ਦੇ ਮਰ ਕੇ, ਊਂਟ ਗਾਜੀਆਂ ਦੇ ਦਰ ਪੀਣ, ਜੱਗ ਟੁੱਟ ਗਿਆ ਬਾਈ ਸਾਰੀ ਪਈ ਦੁਨੀਆ ਦਾ।